Punjab ਦੇ ਵਿੱਚ ਜਿੱਥੇ ਕੌਮੀ ਲੋਕ ਅਦਾਲਤ ਲੱਗੀ ਹੈ, ਉੱਥੇ ਹੀ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ ਵੀ ਅੱਜ ਜਿਹੜੀ ਕੌਮੀ ਲੋਕ ਅਦਾਲਤ ਲੱਗੀ ਹੈ, ਜਿਹਦੇ ਵਿੱਚ ਸਤਾਈ ਬੈਂਚਸ ਲੱਗੇ ਨੇ, ਉਸ ਦੇ ਵਿੱਚ ਬਿਆਲੀ ਹਜ਼ਾਰ ਤੋਂ ਉੱਪਰ ਜਿਹੜੇ ਕੇਸਿਸ ਸੋਲਵ ਕੀਤੇ ਜਾ ਰਹੇ ਨੇ। ਹਾਈ ਕੋਰਟ ਤੋਂ ਚੀਫ ਜਸਟਿਸ ਦੀਪਕ ਸਿੱਬਲ ਜਿਹੜੇ ਉਹ ਇੱਥੇ ਪਹੁੰਚੇ ਨੇ ਤੇ ਕੋਰਟ ਜਿਹੜੇ ਲੋਕਾਂ ਦੇ ਜਿਹੜੇ ਸੁਣਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਲੋਕ ਲੋਕਾਂ ਦੀ ਸੁਣਵਾਈ ਕਰਦੇ ਕਰਦੇ ਉਹਨਾਂ ਨੇ ਪਿਆਰ ਨਾਲ ਤੇ ਤਰੀਕੇ ਨਾਲ ਜਿਹੜੇ ਹੈਗੇ ਉਹਨਾਂ ਨੂੰ ਸਮਝਾਇਆ, ਜਿਹੜੇ ਫੈਮਿਲੀ ਡਿਸਪਿਊਟ ਨੇ ਉਹਨਾਂ ਨੂੰ ਸੋਲਵ ਕੀਤਾ ਤੇ ਨਾਲ ਹੀ ਉਹਨਾਂ ਨੂੰ ਜਿਹੜੇ ਸਮਝਾ ਕੇ ਘਰਾਂ ਦੇ ਵਿੱਚ ਭੇਜਿਆ। ਤੇ ਮੈਂ ਹੋਰ ਵੀ ਤੁਹਾਨੂੰ ਦੱਸ ਦੇਣਾ ਚਾਹੁੰਦਾ ਜਿਹੜੇ ਇੱਕ ਸੌ ਅਠੱਤੀ ਦੇ ਕੇਸਿਸ ਨੇ ਉਹਨਾਂ ਦੀ ਵੀ ਸੁਣਵਾਈ ਜਿਹੜੀ ਹੈਗੀ ਅੱਜ ਕੀਤੀ ਗਈ ਹੈ। ਕੌਮੀ ਲੋਕ ਅਦਾਲਤ ਵੱਖ-ਵੱਖ ਜਗ੍ਹਾ ਤੇ ਜਿਹੜੀ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਲੱਗੀ ਹੈ। Punjab ਦੇ ਵਿੱਚ ਜਿੱਥੇ ਕੌਮੀ ਲੋਕ ਅਦਾਲਤ ਲੱਗੀ ਹੈ, ਉੱਥੇ ਹੀ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ ਵੀ ਅੱਜ ਜਿਹੜੀ ਕੌਮੀ ਲੋਕ ਅਦਾਲਤ ਲੱਗੀ ਹੈ, ਜਿਹਦੇ ਵਿੱਚ ਸਤਾਈ ਬੈਂਚਸ ਲੱਗੇ ਨੇ, ਉਸ ਦੇ ਵਿੱਚ ਬਿਆਲੀ ਹਜ਼ਾਰ ਤੋਂ ਉੱਪਰ ਜਿਹੜੇ ਕੇਸਿਸ ਸੋਲਵ ਕੀਤੇ ਜਾ ਰਹੇ ਨੇ। ਹਾਈ ਕੋਰਟ ਤੋਂ ਚੀਫ ਜਸਟਿਸ ਦੀਪਕ ਸਿੱਬਲ ਜਿਹੜੇ ਉਹ ਇੱਥੇ ਪਹੁੰਚੇ ਨੇ ਤੇ ਕੋਰਟ ਜਿਹੜੇ ਲੋਕਾਂ ਦੇ ਜਿਹੜੇ ਸੁਣਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਲੋਕ ਲੋਕਾਂ ਦੀ ਸੁਣਵਾਈ ਕਰਦੇ ਕਰਦੇ ਉਹਨਾਂ ਨੇ ਪਿਆਰ ਨਾਲ ਤੇ ਤਰੀਕੇ ਨਾਲ ਜਿਹੜੇ ਹੈਗੇ ਉਹਨਾਂ ਨੂੰ ਸਮਝਾਇਆ, ਜਿਹੜੇ ਫੈਮਿਲੀ ਡਿਸਪਿਊਟ ਨੇ ਉਹਨਾਂ ਨੂੰ ਸੋਲਵ ਕੀਤਾ ਤੇ ਨਾਲ ਹੀ ਉਹਨਾਂ ਨੂੰ ਜਿਹੜੇ ਸਮਝਾ ਕੇ ਘਰਾਂ ਦੇ ਵਿੱਚ ਭੇਜਿਆ। ਤੇ ਮੈਂ ਹੋਰ ਵੀ ਤੁਹਾਨੂੰ ਦੱਸ ਦੇਣਾ ਚਾਹੁੰਦਾ ਜਿਹੜੇ ਇੱਕ ਸੌ ਅਠੱਤੀ ਦੇ ਕੇਸਿਸ ਨੇ ਉਹਨਾਂ ਦੀ ਵੀ ਸੁਣਵਾਈ ਜਿਹੜੀ ਹੈਗੀ ਅੱਜ ਕੀਤੀ ਗਈ ਹੈ। ਕੌਮੀ ਲੋਕ ਅਦਾਲਤ ਵੱਖ-ਵੱਖ ਜਗ੍ਹਾ ਤੇ ਜਿਹੜੀ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਲੱਗੀ ਹੈ। Punjab ਦੇ ਵਿੱਚ ਜਿੱਥੇ ਕੌਮੀ ਲੋਕ ਅਦਾਲਤ ਲੱਗੀ ਹੈ, ਉੱਥੇ ਹੀ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ ਵੀ ਅੱਜ ਜਿਹੜੀ ਕੌਮੀ ਲੋਕ ਅਦਾਲਤ ਲੱਗੀ ਹੈ, ਜਿਹਦੇ ਵਿੱਚ ਸਤਾਈ ਬੈਂਚਸ ਲੱਗੇ ਨੇ, ਉਸ ਦੇ ਵਿੱਚ ਬਿਆਲੀ ਹਜ਼ਾਰ ਤੋਂ ਉੱਪਰ ਜਿਹੜੇ ਕੇਸਿਸ ਸੋਲਵ ਕੀਤੇ ਜਾ ਰਹੇ ਨੇ। ਹਾਈ ਕੋਰਟ ਤੋਂ ਚੀਫ ਜਸਟਿਸ ਦੀਪਕ ਸਿੱਬਲ ਜਿਹੜੇ ਉਹ ਇੱਥੇ ਪਹੁੰਚੇ ਨੇ ਤੇ ਕੋਰਟ ਜਿਹੜੇ ਲੋਕਾਂ ਦੇ ਜਿਹੜੇ ਸੁਣਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਲੋਕ ਲੋਕਾਂ ਦੀ ਸੁਣਵਾਈ ਕਰਦੇ ਕਰਦੇ ਉਹਨਾਂ ਨੇ ਪਿਆਰ ਨਾਲ ਤੇ ਤਰੀਕੇ ਨਾਲ ਜਿਹੜੇ ਹੈਗੇ ਉਹਨਾਂ ਨੂੰ ਸਮਝਾਇਆ, ਜਿਹੜੇ ਫੈਮਿਲੀ ਡਿਸਪਿਊਟ ਨੇ ਉਹਨਾਂ ਨੂੰ ਸੋਲਵ ਕੀਤਾ ਤੇ ਨਾਲ ਹੀ ਉਹਨਾਂ ਨੂੰ ਜਿਹੜੇ ਸਮਝਾ ਕੇ ਘਰਾਂ ਦੇ ਵਿੱਚ ਭੇਜਿਆ। ਤੇ ਮੈਂ ਹੋਰ ਵੀ ਤੁਹਾਨੂੰ ਦੱਸ ਦੇਣਾ ਚਾਹੁੰਦਾ ਜਿਹੜੇ ਇੱਕ ਸੌ ਅਠੱਤੀ ਦੇ ਕੇਸਿਸ ਨੇ ਉਹਨਾਂ ਦੀ ਵੀ ਸੁਣਵਾਈ ਜਿਹੜੀ ਹੈਗੀ ਅੱਜ ਕੀਤੀ ਗਈ ਹੈ। ਕੌਮੀ ਲੋਕ ਅਦਾਲਤ ਵੱਖ-ਵੱਖ ਜਗ੍ਹਾ ਤੇ ਜਿਹੜੀ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਲੱਗੀ ਹੈ। Punjab ਦੇ ਵਿੱਚ ਜਿੱਥੇ ਕੌਮੀ ਲੋਕ ਅਦਾਲਤ ਲੱਗੀ ਹੈ, ਉੱਥੇ ਹੀ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ ਵੀ ਅੱਜ ਜਿਹੜੀ ਕੌਮੀ ਲੋਕ ਅਦਾਲਤ ਲੱਗੀ ਹੈ, ਜਿਹਦੇ ਵਿੱਚ ਸਤਾਈ ਬੈਂਚਸ ਲੱਗੇ ਨੇ, ਉਸ ਦੇ ਵਿੱਚ ਬਿਆਲੀ ਹਜ਼ਾਰ ਤੋਂ ਉੱਪਰ ਜਿਹੜੇ ਕੇਸਿਸ ਸੋਲਵ ਕੀਤੇ ਜਾ ਰਹੇ ਨੇ। ਹਾਈ ਕੋਰਟ ਤੋਂ ਚੀਫ ਜਸਟਿਸ ਦੀਪਕ ਸਿੱਬਲ ਜਿਹੜੇ ਉਹ ਇੱਥੇ ਪਹੁੰਚੇ ਨੇ ਤੇ ਕੋਰਟ ਜਿਹੜੇ ਲੋਕਾਂ ਦੇ ਜਿਹੜੇ ਸੁਣਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਲੋਕ ਲੋਕਾਂ ਦੀ ਸੁਣਵਾਈ ਕਰਦੇ ਕਰਦੇ ਉਹਨਾਂ ਨੇ ਪਿਆਰ ਨਾਲ ਤੇ ਤਰੀਕੇ ਨਾਲ ਜਿਹੜੇ ਹੈਗੇ ਉਹਨਾਂ ਨੂੰ ਸਮਝਾਇਆ, ਜਿਹੜੇ ਫੈਮਿਲੀ ਡਿਸਪਿਊਟ ਨੇ ਉਹਨਾਂ ਨੂੰ ਸੋਲਵ ਕੀਤਾ ਤੇ ਨਾਲ ਹੀ ਉਹਨਾਂ ਨੂੰ ਜਿਹੜੇ ਸਮਝਾ ਕੇ ਘਰਾਂ ਦੇ ਵਿੱਚ ਭੇਜਿਆ। ਤੇ ਮੈਂ ਹੋਰ ਵੀ ਤੁਹਾਨੂੰ ਦੱਸ ਦੇਣਾ ਚਾਹੁੰਦਾ ਜਿਹੜੇ ਇੱਕ ਸੌ ਅਠੱਤੀ ਦੇ ਕੇਸਿਸ ਨੇ ਉਹਨਾਂ ਦੀ ਵੀ ਸੁਣਵਾਈ ਜਿਹੜੀ ਹੈਗੀ ਅੱਜ ਕੀਤੀ ਗਈ ਹੈ। ਕੌਮੀ ਲੋਕ ਅਦਾਲਤ ਵੱਖ-ਵੱਖ ਜਗ੍ਹਾ ਤੇ ਜਿਹੜੀ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਲੱਗੀ ਹੈ। ਪਟਿਆਲਾ ਤੋਂ ਕੈਮਰਾਮੈਨ ਲਵ ਮਲਹੋਤਰਾ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।